ਜਦੋਂ ਸਾਡੇ ਪਿੰਡ ਰੋਡ ਮਜਾਰੀ ਵਿੱਚ ਗਏ ਆ, ਉਹ ਤਾਂ ਬਹੁਤ ਛੋਟੀ ਉਮਰ ਵਿੱਚ ਸੀ ਮਹਾਰਾਜ ਜੀ।
ਵਾਹ ਜੀ ਵਾਹ।
ਤੇ ਜਦੋਂ ਉੱਥੇ ਨਹੀਂ ਰਹੇ, ਉਹ ਨਾਲ ਇੱਥੇ ਆਏ ਆ, ਉਹਨਾਂ ਨੇ ਬਹੁਤ ਨਾਲ ਆ ਕੇ ਉਸ ਵੇਲੇ ਤਾਂ ਜਾਣੀ ਉਹ ਇਹ ਦੱਸਦੇ ਵੀ ਜਿਹੜੀ ਆ ਟੇਢੇ ਪੀਰ ਦੀ ਜਗ੍ਹਾ ਸੀ ਨਾ, ਇਹ ਕਿਸੇ ਪਾਸਿਓਂ ਦਿਸਦੀ ਨਹੀਂ ਸੀ ਸਾਨੂੰ।
ਹਾਂਜੀ। ਹਾਂ ਹਾਂ ਹਾਂ।
ਉਹਨਾਂ ਨੇ ਜਾਣੀ ਕਿ ਮਹਾਰਾਜ ਜੀ ਨੇ ਇੰਨੀ ਮਤਲਬ ਇੱਥੇ ਤਪੱਸਿਆ, ਇੰਨੀ ਸੇਵਾ ਕੀਤੀ ਇਸ ਜਗ੍ਹਾ ਦੀ ਕਿ ਜਦੋਂ ਮਹਾਰਾਜ ਜੀ ਆਪ ਫਲਾਈਆਂ ਵੱਢਦੇ ਸੀ ਨਾ, ਮਹਾਰਾਜ ਜੀ ਦੇ ਪੈਰਾਂ ਦੇ ਵਿੱਚ ਕੰਡੇ ਚੁੱਭ ਗਏ ਸੀ।
ਹੂੰ।
ਤੇ ਕਹਿੰਦੇ ਸਾਨੂੰ ਮਹਾਰਾਜ ਜੀ ਨੇ ਕੰਡੇ ਨਹੀਂ ਸੀ ਕੱਢਣ ਦਿੱਤੇ। ਕਹਿੰਦੇ ਕੋਈ ਗੱਲ ਨਹੀਂ, ਮੈਨੂੰ ਤਕਲੀਫ ਨਹੀਂ ਹੈਗੀ। ਤੇ ਫਿਰ ਜਦੋਂ ਬਲਕਿ ਸਾਡਾ ਅੱਜ ਤੋਂ ਬਤਾਲੀ ਸਾਲ ਪਹਿਲਾਂ ਵਿਆਹ ਹੋਇਆ, ਉਹ ਵੀ ਮਹਾਰਾਜ ਜੀ ਨੇ ਆਪ ਰਿਸ਼ਤਾ ਕੀਤਾ ਸੀ।
ਕਿਆ ਬਾਤ।
ਇੱਥੇ ਇੱਕ ਛੰਨ ਬਣਾਈ ਸੀ, ਮੇਰੇ ਪੇਕਿਆਂ ਦੇ ਵਿੱਚ ਬਾਂਸ ਹੁੰਦੇ ਸੀ, ਥਾਣੇ ਪਿੰਡ ਹੈ ਪੇਕੇ ਮੇਰੇ।
ਜੀ।
ਤੇ ਜਦੋਂ ਮਹਾਰਾਜ ਜੀ ਉੱਥੇ ਬਾਂਸ ਲੈਣੀ ਇਹਨਾਂ ਨੂੰ ਨਾਲ ਲੈ ਕੇ ਗਏ ਨਾ, ਦੋ ਬੰਦੇ ਹੋਰ ਸੀ ਸਾਡੇ ਰੋਡ ਮਜਾਰੇ ਦੇ, ਤੇ ਉਹ ਹੱਸਦੇ ਸੀ, ਕਹਿੰਦੇ ਵੀ ਮਹਾਰਾਜ ਜੀ ਸਾਨੂੰ ਬਾਲੇ ਮਰਦਾਨੇ ਵਾਂਗੂ ਨਾਲ ਹੀ ਰੱਖੋ। ਤੇ ਮਹਾਰਾਜ ਜੀ ਨੇ ਏਦਾਂ ਹੱਥ ਕੀਤਾ, ਕਹਿੰਦਾ ਜਿਹੜੀਆਂ ਤੁਹਾਡੇ ਲੜ ਲੱਗੀਆਂ ਹੋਈਆਂ ਉਹਨਾਂ ਨੂੰ ਕੌਣ ਸਾਂਭੂਗਾ?
ਕੌਣ ਸਾਂਭੂ, ਬਿਲਕੁਲ।
ਚੱਲ ਕਹਿੰਦੇ ਮਹਾਰਾਜ ਜੀ ਏਦਾਂ ਕਰੋ ਵੀ ਦਿਲਾਵਰ ਤਾਂ ਹੁਣ ਹਲੇ ਸ਼ਾਦੀਸ਼ੁਦਾ ਹੈ ਨੀਗਾ, ਇਹ ਤਾਂ ਤੁਹਾਡੇ ਨਾਲ ਰਹਿ ਸਕਦਾ। ਉਸ ਵੇਲੇ ਮਹਾਰਾਜ ਜੀ ਨੇ ਆਸ਼ੀਰਵਾਦ ਦਿੱਤਾ ਸੀ, ਕਹਿੰਦੇ ਐਸੇ ਪਿੰਡ ਵਿੱਚ ਵਿਆਹ ਹੋ ਜਾਣਾ।
ਅੱਛਾ ਜੀ।
ਨਾਲੇ ਸਾਡੇ ਘਰੇ ਗਏ ਸੀ, ਮੇਰੇ ਬਾਬਾ ਜੀ ਦੀ ਡੈਥ ਹੋ ਗਈ ਸੀ, ਉਸ ਵੇਲੇ ਅਸੀਂ ਪਾਠ ਰੱਖਿਆ ਹੋਇਆ ਸੀ।
ਆਹ।
ਜਦੋਂ ਮੈਂ ਉਹਨਾਂ ਨੂੰ ਆਰੀ ਫੜਾ ਕੇ ਗਈ ਵੀ ਆਹ ਬਾਂਸ ਵੱਢਣੇ ਆ, ਤੁਸੀਂ ਵੱਢ ਲਿਓ, ਤੇ ਮਹਾਰਾਜ ਜੀ ਨੇ ਕਿਹਾ, ਕਹਿੰਦੇ ਇਹਦੇ ਨਾਲ ਹੀ ਹੋ ਜਾਣਾ। ਤਿੰਨ ਸਾਲ ਬਾਅਦ ਮੇਰਾ ਰਿਸ਼ਤਾ ਹੋਇਆ। ਜਦੋਂ ਇੱਥੇ ਮਹਾਰਾਜ ਜੀ ਕੋਲ ਆਏ, ਮਹਾਰਾਜ ਨੇ ਆਸ਼ੀਰਵਾਦ ਦਿੱਤਾ।
ਇਹਦਾ ਮਤਲਬ ਵੀਰ ਜੀ ਤੁਹਾਡੇ ਘਰੋਂ ਤਾਂ ਫਿਰ ਕਾਫੀ ਦੇਰ ਤੋਂ ਸੰਤਾਂ ਨਾਲ ਜੁੜੇ ਹੋਏ ਸੀ।
ਬਿਲਕੁਲ ਬਿਲਕੁਲ, ਜਦੋਂ ਮਹਾਰਾਜ ਜੀ ਆ ਗਏ ਸੀ ਰੋਡ ਮਜਾਰੇ, ਉਸ ਵੇਲੇ ਦੇ ਨਾਲ ਸੀ। ਹੋ ਸਕਦਾ ਭੰਡਾਰੇ ਤੇ ਮਹਾਰਾਜ ਦੀ ਕਿਰਪਾ ਹੋ ਜਾਵੇ, ਉਹਨਾਂ ਨੂੰ ਕਾਟ ਮਿਲ ਜਾਣ, ਭੰਡਾਰੇ ਤੇ ਆਇਓ ਸੀ।
ਹੂੰ। ਜੀ।
ਤੇ ਮਹਾਰਾਜ ਦੇ ਆਸ਼ੀਰਵਾਦ ਨਾਲ ਬਹੁਤ ਸਿਹਤ ਖਰਾਬ ਰਹੀ, ਪਰ ਇਹਨਾਂ ਨੇ ਠੀਕ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਹੋਏ। ਉਹੀ ਜੋ ਮਹਾਰਾਜ ਜੀ ਸਾਨੂੰ ਦਿਸਦੀ ਸੀ ਨਾ, ਜਿੰਨਾ ਮਹਾਰਾਜ ਜੀ ਪਿਆਰ ਕਰਦੇ ਸੀ, ਜਿਹੜੇ ਜਿਹੜੇ ਮਹਾਰਾਜ ਜੀ ਦੇ ਸ਼ਬਦ ਸੀ ਉਹੀ ਸਾਨੂੰ ਮਾਈ ਕੋਲੋਂ ਮਿਲਦੇ, ਉਨਾ ਹੀ ਪਿਆਰ ਮਿਲਿਆ।
ਹੂੰ। ਮਿਲਦੇ ਨੇ।
ਜੇ
ਉਹਨਾਂ ਦੀ ਕਹਿੰਦੇ ਉਹਨਾਂ ਦੀ ਸੇਵਾ ਵੀ ਮਾਤਾ ਜੀ ਨੇ ਬੜੀ ਕੀਤੀ ਹੈ ਔਰ ਹੈ ਦੱਸਦੇ ਭੈਣ ਜੀ।
ਥੋੜੀ ਜਿਹੀ ਇੱਕ ਵਾਰੀ ਅੱਜ ਤੋਂ ਪੰਜ ਸਾਲ ਪਹਿਲਾਂ ਅਸੀਂ ਵੀ ਆਏ ਤੇ ਮਾਈ ਜੀ ਵੀ ਆਏ, ਇਹਨਾਂ ਦੀ ਸਬਜ਼ੀ ਲੱਗੇ ਲੈਣ।
ਹਾਂ ਜੀ। ਹਾਂ।
ਮੈਂ ਕਿਹਾ ਮਾਈ ਜੀ ਮੈਂ ਲੈ ਦੇਵਾਂ, ਕਹਿੰਦੀ ਨਹੀਂ ਆਹੀ ਮਤਲਬ ਮੈਂ ਲੈ ਲੈਣੀ। ਮੈਂ ਕਿਹਾ ਮਾਈ ਜੀ ਤੁਹਾਡੀ ਸੇਵਾ ਮੂਹਰੇ ਤਾਂ ਅਸੀਂ ਜ਼ੀਰੋ ਹੈ, ਭਾਵੇਂ ਅਸੀਂ ਅੱਜ ਤੋਂ ਬਤਾਲੀ ਸਾਲ ਪਹਿਲਾਂ ਜੁੜੇ ਹੋਏ ਹਾਂ, ਪਰ ਜੋ ਮਾਈ ਜੀ ਨੇ ਮਹਾਰਾਜ ਜੀ ਲਈ ਕੀਤਾ ਕਿਤੇ ਐਵੇਂ ਨਹੀਂ ਮਾ ਮਹਾਰਾਜ ਜੀ ਗੱਦੀਆਂ ਬਖਸ਼ ਗਏ ਬੋਲ ਕੇ।
ਹਾਂ। ਤਿੰਨ ਵਾਰੀ ਜ਼ੁਬਾਨ ਤੇ ਸ਼ਬਦ ਆਇਆ ਕਹਿੰਦੇ ਲਾਸਟ ਸਮੇਂ ਜਦੋਂ ਉਹਨਾਂ ਨੇ ਹਾਂ
ਉਹਨਾਂ ਨੇ ਬੋਲ ਕੇ ਕਿਹਾ ਡੇਰਾ ਮੇਰੀ ਪ੍ਰੀਤੀ ਮਾਈ ਦਾ ਹੈ, ਮਾਤਾ ਦਾ ਹੈ, ਮਤਲਬ ਮੇਰੀ ਬੱਚੀ ਦਾ ਹੈ, ਮੇਰੀ ਧੀ ਦਾ ਹੈ ਡੇਰਾ। ਆਪ ਬੋਲ ਕੇ ਇਕਵੰਜਾ ਸਾਲ ਬਾਅਦ ਮਹਾਰਾਜ ਜੀ ਆਪ ਬੋਲ ਕੇ ਕਹਿ ਕੇ ਗਏ ਆ।
ਬੋਲੇ।
ਪਰ ਮਹਾਰਾਜ ਦੇ ਨਾਲ ਪ੍ਰੀਤੀ ਮਾਈ ਨੇ ਪ੍ਰੀਤਾਂ ਸੱਚੀਆਂ ਸੀ, ਜਿਹੜੇ ਬੋਲ ਕੇ ਆਪ ਕਹਿ ਕੇ ਗਏ, ਕਿਤੇ ਐਵੇਂ ਨਹੀਂ।
ਸੱਚੀਆਂ ਸੀ ਬਿਲਕੁਲ।
ਡੇਰਾ ਸਾਂਭਣ ਵਾਲੇ ਬਹੁਤ ਹੈਗੇ ਸੀ, ਨਾ ਕੋਈ ਸੰਭਾਲੇ ਸਕਦਾ ਸੀ। ਮਾਤਾ ਵਾਂਗੂ ਡੇਰਾ ਕੋਈ ਨਹੀਂ ਸੀ ਸੰਭਾਲ ਸਕਦੇ। ਇੱਥੋਂ ਤਾਂ ਰੋਂਦਿਆਂ ਨੇ ਆਉਣਾ ਸੀ, ਅਸੀਂ ਰੋਂਦਿਆਂ ਨੇ ਜਾਣਾ ਸੀ। ਬੜੀ ਹੱਦ ਮਹਾਰਾਜ ਦੀਆਂ ਯਾਦਾਂ ਲੈ ਜਾਂਦੇ ਨਾਲ, ਹੋਰ ਸਾਡੇ ਕੋਲ ਕੁਛ ਨਹੀਂ ਸੀ।
ਸੋ ਦੋਸਤੋ, ਇਹ ਪਿਆਰ ਹੈ ਸੰਗਤ ਦਾ। ਮਾਤਾ ਜੀ ਨੇ ਦੇਖੋ ਪੂਰੀ ਹਿਸਟਰੀ ਦੱਸੀ ਹੈ ਕਿ ਉਸ ਵੇਲੇ ਕਿੱਦਾਂ ਦੇ ਹਾਲਾਤ ਸੀਗੇ, ਕਿਸ ਤਰ੍ਹਾਂ ਬਾਬਾ ਜੀ ਦੇ ਸਾਨੂੰ ਆਪਣੇ ਚਰਨਾਂ ਨਾਲ ਜੋੜਿਆ ਹੈ ਔਰ ਪ੍ਰੀਤੀ ਮਾਈ ਜੀ ਦਾ ਕਿਸ ਤਰ੍ਹਾਂ ਪਿਆਰ, ਉਹਨਾਂ ਦੇ ਨਾਲ ਰਿਸਪੈਕਟ, ਇੱਜ਼ਤ, ਉਹਨਾਂ ਦੀ ਸੇਵਾ। ਔਰ ਸੱਚੇ ਦਿਲੋਂ, ਮੈਂ ਸ਼ੁਰੂ ਦੇ ਵਿੱਚ ਗੱਲ ਕਹੀ ਸੀ ਕਿ ਸੱਚੇ ਦਿਲੋਂ ਆਪਾਂ ਜਦੋਂ ਕਿਸੇ ਦੇ ਨਾਲ ਜੁੜਦੇ ਆ ਨਾ, ਤਾਂ ਫਿਰ ਕਮ ਕਿਸੇ ਵੀ ਤਰ੍ਹਾਂ ਦੀ ਕਮੀ ਉਹ ਵੀ ਨਹੀਂ ਛੱਡਦਾ। ਸੋ ਮਾਤਾ ਜੀ, ਬਹੁਤ ਚੰਗਾ ਲੱਗਾ ਤੁਸੀਂ ਗੱਲਬਾਤ ਕੀਤੀ ਔਰ ਉਸ ਸਮੇਂ ਨੂੰ ਯਾਦ ਕੀਤਾ, ਮਿਹਰਬਾਨੀ।
ਮਾਈ ਜੀ ਨੇ ਤਾਂ ਸਾਰੇ ਸਾਡੇ ਦੁੱਖ ਸਾਰੇ ਕੱਟ ਦਿੱਤੇ। ਮਾਈ ਜੀ ਨੇ ਤਾਂ ਜਿੱਦਾਂ ਮਤਲਬ ਸਾਨੂੰ ਦੁੱਖ ਲੱਗਾ ਸੀ ਕਿ ਅਸੀਂ ਬਰਦਾਸ਼ਤ ਨਹੀਂ ਸੀ ਮਹਾਰਾਜ ਦਾ ਵਿਛੋੜਾ ਕਰ ਸਕਦੇ, ਅਸੀਂ ਨਹੀਂ ਕਰ ਸਕਦੇ ਸੀ। ਜੇ ਮਾਈ ਸਾਨੂੰ ਗਲ ਨਾਲ ਨਾ ਲਾਉਂਦੇ ਤਾਂ ਅਸੀਂ ਰੁਲ ਗਏ ਸੀ। ਸਾਨੂੰ ਮਹਾਰਾਜ ਜੀ ਵਾਲਾ ਪਿਆਰ ਮਾਈ ਜੀ ਕੋਲੋਂ ਮਿਲਿਆ।
ਬਿਲਕੁਲ ਜੀ, ਉਹ ਪ੍ਰਿੰਸੀਪਲ ਸਾਹਿਬ ਨੇ ਜਿਹੜੇ ਕਿ ਬੜੇ ਸਾਡੇ ਅਜੀਜ਼ ਨੇ, ਬੜੇ ਰਿਸਪੈਕਟਡ ਨੇ, ਉਹਨਾਂ ਨਾਲ ਵੀ ਅਸੀਂ ਜਦੋਂ ਦਰਬਾਰ ਦੇ ਵਿੱਚ ਆਏ ਸੀਗੇ, ਬਰਸੀ ਤੇ ਆਏ ਸੀ, ਤਾਂ ਉਸ ਵੇਲੇ ਅੰਦਰ ਬੈਠ ਕੇ ਅਸੀਂ ਉਹਨਾਂ ਦੇ ਨਾਲ ਵੀ ਬਹੁਤ ਸਾਰੀਆਂ ਇਸ ਡੇਰੇ ਦੇ ਪ੍ਰਤੀ ਗੱਲਾਂ ਬਾਤਾਂ ਕੀਤੀਆਂ ਸੀ ਔਰ ਪ੍ਰਿੰਸੀਪਲ ਸਾਹਿਬ ਦੱਸਦੇ ਦੱਸਦੇ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਸੀਗੇ। ਔਰ ਜਿਸ ਤਰ੍ਹਾਂ ਮੇਰੀ ਮਾਤਾ ਦੇ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਪ੍ਰਿੰਸੀਪਲ ਸਾਹਿਬ ਦੀਆਂ ਵੀ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ ਸੀਗੇ, ਕਿਉਂਕਿ ਅੱਥਰੂ ਉਦੋਂ ਹੀ ਆਉਂਦੇ ਜਦੋਂ ਕਿਸੇ ਦਾ ਪਿਆਰ ਯਾਦ ਆਵੇ ਜਾਂ ਸਾਡਾ ਵਿਛੋੜਾ ਜਿਹੜਾ ਹੈ ਉਸ ਤਰ੍ਹਾਂ ਦਾ ਫਿਰ ਸਾਨੂੰ ਮਿਲ ਜਾਵੇ, ਉਹਨਾਂ ਨੂੰ ਵੇਖ ਕੇ ਅਸੀਂ ਹੋਰ ਖੁਸ਼, ਔਰ ਉਹ ਖੁਸ਼ੀ ਦੇ ਅੱਥਰੂ ਹੁੰਦੇ, ਨਾ ਕਿ ਗਮੀ ਦੇ। ਕੀ ਨਾਮ ਹੈ ਵੀਰ ਜੀ?
ਮੇਰਾ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ਪਿਛਲੀ ਵਾਰ ਵੀ ਮੈਨੂੰ ਪਤਾ ਆਪਾਂ ਗੱਲਬਾਤ ਕੀਤੀ ਸੀ ਇੱਕੀ ਜੁਲਾਈ ਨੂੰ।
ਇੱਕੀ ਜੁਲਾਈ।
ਬਿਲਕੁਲ ਬਿਲਕੁਲ, ਦੇਖੀ ਸੀ ਕਿ ਨਹੀਂ ਗੱਲਬਾਤ?
ਹਾਂਜੀ ਹਾਂਜੀ ਬਿਲਕੁਲ।
ਦੇਖੀ ਸੀ, ਕੀ ਬਾਤ ਹੈ।
ਹਾਂਜੀ ਹਾਂਜੀ।
ਅੱਛਾ ਮਨਪ੍ਰੀਤ ਜੀ, ਮੈਂ ਚਾਹੁੰਦਾ ਕਿ ਵੈਸੇ ਤਾਂ ਮੈਨੂੰ ਸਾਰਾ ਕੁਝ ਦੱਸ ਹੀ ਦਿੱਤਾ, ਕੁਝ ਤੁਸੀਂ ਵੀ ਇਸ ਡੇਰੇ ਦੀ ਆਸਥਾ ਬਾਰੇ ਦੱਸੋ।
ਇਹ ਪਹਿਲਾਂ ਤਾਂ ਜੀ ਦੇਖੋ ਜੀ, ਜਦੋਂ ਤੋਂ ਆਪਾਂ ਹੋਸ਼ ਸਾਂਭੀ ਹੈ ਉਸ ਟਾਈਮ ਤੋਂ ਡੇਰੇ ਨਾਲ ਜੁੜੇ ਹੋਏ ਹਾਂ।
ਤੁਸੀਂ ਕਦੋਂ ਤੋਂ ਆਉਣੇ ਸ਼ੁਰੂ ਹੋਏ ਇੱਥੇ? ਜੀ।
ਸਾਡੇ ਫਾਦਰ ਸਾਹਿਬ ਆਉਂਦੇ ਸੀ, ਜਿੱਦਾਂ ਬਜ਼ੁਰਗਾਂ ਤੋਂ ਲਾ ਲਓ ਇੱਥੇ ਆਉਂਦੇ ਹੀ ਹੈ।
ਹੂੰ
ਮੇਰਾ ਪਿੰਡ ਚਾਂਦਪੁਰ ਰੁੜਕੀ ਹੈ।
ਜੀ।
ਮਤਲਬ ਕਿ ਕਨੈਲ ਆਉਂਦੇ ਸਾਨੂੰ, ਮਤਲਬ ਬਚਪਨ ਤੋਂ ਆਉਂਦੇ, ਇੰਨਾ ਸਮਾਂ ਹੋ ਗਿਆ, ਪਿੰਡੇ ਹੀ ਕਨੈਲ ਲੱਗਦਾ ਸਾਨੂੰ ਆਪਣਾ।
ਹੂੰ
ਮਹਾਰਾਜ ਜੀ ਨਾਲ ਜੁੜੇ, ਗਾਹਾਂ ਮਾਈ ਜੀ ਨਾਲ ਇੱਦਾਂ ਹੀ ਹੈ।
ਜੀ ਜੀ ਜੀ।
ਹਾਂਜੀ, ਪਿਆਰ ਇਹਨਾਂ ਨਾਲ ਹੈ। ਬਾਕੀ ਡੇਰੇ ਦੀ ਮਹਾਰਾਜ ਦੀ ਕਿਰਪਾ ਹੀ ਇੰਨੀ ਸਾਡੇ 'ਤੇ, ਮਤਲਬ ਕਹਿ ਲਓ ਕਿ ਦਿਨ ਰਾਤ ਚਾਹੇ ਇੱਧਰ ਰਹੀਏ ਕੰਮ ਤਾਂ ਵੀ ਚੱਲੀ ਜਾਂਦੇ ਹੈ।
ਹੂੰ ਹੁਣ ਜਿਹੜੇ ਮੇਲੇ ਆ ਰਹੇ ਆ ਮਨਪ੍ਰੀਤ ਜੀ, ਆਉਣ ਵਾਲੇ ਦੱਸਿਆ ਜਾ ਰਿਹਾ ਕਿ ਜਨਵਰੀ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਦੇ ਆ, ਕੀ ਕੀ ਉਸ ਮੇਲੇ ਤੇ ਖਾਸ ਜਿਹੜੀ ਅਟਰੈਕਸ਼ਨ ਹੁੰਦੀ ਹੈ, ਜਿਹੜੀ ਆਕਰਸ਼ਿਤ ਹੁੰਦਾ ਹੈ ਮੇਲੇ ਦਾ, ਕਿ ਕਿਸ ਤਰ੍ਹਾਂ ਮੇਲਾ ਜਿਹੜਾ ਉਹ ਸੈਲੀਬ੍ਰੇਟ ਕੀਤਾ ਜਾਂਦਾ?
ਦੇਖੋ ਜੀ, ਕਰਨ ਵਾਲੇ ਤਾਂ ਮਹਾਰਾਜ ਹੈ ਜਾਂ ਮਾਈ ਜੀ ਹੈ, ਬਾਕੀ ਸੇਵਾਦਾਰਾਂ ਦੀਆਂ ਤਾਂ ਡਿਊਟੀਆਂ ਹੈ, ਜਿੱਥੇ ਲੱਗ ਜਾਂਦੀਆਂ ਉਹ ਚੱਲੀ ਜਾਂਦਾ, ਵਧੀਆ ਹੋਣਾ।
ਜੀ ਬਿਲਕੁਲ। ਹੂੰ
ਮਤਲਬ ਕਿ ਮੇਲਾ ਤਾਂ ਜੇ ਆਪਾਂ ਕਹੀਏ ਅਗਲੀ ਇੱਕ ਤਰੀਕ ਤੋਂ ਸ਼ੁਰੂ ਹੋ ਜਾਣਾ।
ਬਿਲਕੁਲ ਬਿਲਕੁਲ, ਆਉਣ ਜਾਣ ਸ਼ੁਰੂ।
ਸੰਤ ਮਹਾਂਪੁਰਸ਼ ਸੰਗਤ ਆਉਣੀ ਸ਼ੁ ਜ਼ਿਆਦਾ ਸ਼ੁਰੂ ਹੋ ਜਾਣਾ।
ਕਿਆ ਬਾਤ।
ਮੇਲੇ ਦੀਆਂ ਤਿਆਰੀਆਂ ਤਾਂ ਚੱਲੀ ਜਾਂਦੀਆਂ।
ਜੀ।
ਇੱਕੀ ਜੁਲਾਈ ਤੋਂ ਮਤਲਬ ਉਹ ਮੇਲਾ ਕਹੀਏ ਤਾਂ ਆਪਾਂ ਸਮਾਪਤ ਹੋਇਆ, ਇਹ ਮੇਲਾ ਸਟਾਰਟ ਹੋ ਗਿਆ ਸੀ।
ਜੀ।
ਜਿੱਦਾਂ ਕਿ ਮਾਈ ਜੀ ਨੇ ਸੰਤਾਂ ਦੇ ਵਾਸਤੇ, ਸੰਗਤਾਂ ਵਾਸਤੇ ਪ੍ਰਬੰਧ ਕਰਨੇ ਸ਼ੁਰੂ ਕਰਤੇ।
ਜੀ ਜੀ ਕਿਆ ਬਾਤ।
ਜਿਹੜੀਆਂ ਚੀਜ਼ਾਂ ਦੀ ਕਮੀ, ਜਿੱਦਾਂ ਸੰਤਾਂ ਨੂੰ ਉਧਰ ਕਮਰੇ ਹਾਲ ਹੋਰ ਬਣਾਤੇ, ਹਾਂਜੀ, ਰਿਹਾਇਸ਼ ਵਾਸਤੇ ਜਿਹੜੀ ਜਿਹੜੀ ਚੀਜ਼ਾਂ ਦੀ ਕਮੀ ਸੀ ਹੋਰ ਚੱਲਦੀ ਆ।
ਉਹਨਾਂ ਦੀ ਰਹਿائش ਅੱਛਾ ਮਨਪ੍ਰੀਤ ਜੀ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ, ਕਿਉਂਕਿ ਪਿਛਲੀ ਵਾਰ ਅਸੀਂ ਜਦੋਂ ਆਏ ਸੀ ਬਰਸੀ ਤੇ ਤਾਂ ਗੱਲਬਾਤ ਕੀਤੀ ਸੀ, ਕੋਈ ਕਿਤੋਂ ਆਇਆ ਸੀ, ਫਿਰ ਉਹਨਾਂ ਦੀ ਰਹਿائش ਦਾ ਇੰਤਜ਼ਾਮ ਵੀ ਸੰਤ ਸਮਾਜ ਸੰਤਾਂ ਦੇ ਨਾਲ ਹੀ ਕਿਤੇ ਕੀਤਾ ਜਾਂਦਾ?
ਹਾਂਜੀ, ਇੱਥੇ ਹੀ ਕੀਤਾ ਜਾਂਦਾ ਜੀ।
ਇੱਥੇ ਕੀਤਾ।
ਹਾਂਜੀ, ਵਧੀਆ ਤਰੀਕੇ ਨਾਲ। ਦੇਖੋ, ਸਾਡੇ ਲਈ ਮਹਾਰਾਜ ਦੀ ਜੁੜੀ ਹੋਈ ਸੰਗਤ, ਮਾਈ ਜੀ ਦੀ ਸੰਗਤ, ਜਿੰਨੀ ਸ਼ਰਧਾ ਨਾਲ ਸੰਗਤ ਆਂਦੀ ਨਾ, ਉਹ ਤੋਂ ਕਿਤੇ ਜ਼ਿਆਦਾ ਮਾਈ ਉਹਨਾਂ ਦਾ ਕਰਦੇ ਇੱਥੇ ਆ ਜਾਣਾ।
ਹੂੰ ਅੱਛਾ, ਰੈਸਟ ਤਾਂ ਬਹੁਤ ਘੱਟ ਰੂਹਾਂ ਕਰਦੀਆਂ ਹੋਣਗੀਆਂ, ਕਿਉਂਕਿ ਮਾਹੌਲ ਹੀ ਇੰਨਾ ਖੂਬਸੂਰਤ ਹੁੰਦਾ, ਸਾਰਾ ਦਿਨ ਤੁਰ ਫਿਰ ਕੇ ਹੀ ਗੁਜ਼ਰ ਜਾਂਦਾ ਹੈ।
ਬਹੁਤ ਹੀ ਉਹਨਾਂ ਦੀ ਰਹਿਮਤ ਇੰਨੀ ਹੈ।
ਰਹਿਮਤ ਹੈ ਵਾਕਈ। ਸੋ ਮਨਪ੍ਰੀਤ ਜੀ ਦੇ ਨਾਲ ਮੈਨੂੰ ਯਾਦ ਹੈ, ਕਿਉਂਕਿ ਐਜ਼ ਏ ਰਿਪੋਰਟਰ ਹੋਣ ਦੇ ਨਾਤੇ ਕਦੇ ਨਹੀਂ ਕਿਸੇ ਨੂੰ ਭੁੱਲ ਸਕਦੇ ਅਸੀਂ। ਪ੍ਰਿੰਸੀਪਲ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਉਸ ਵੇਲੇ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਡੇਰੇ ਦਾ ਬਖਾਨ ਕੀਤਾ ਸੀ। ਮਨਪ੍ਰੀਤ ਜੀ ਦੇ ਨਾਲ ਉਸ ਵੇਲੇ ਵੀ ਗੱਲਬਾਤ ਹੋਈ ਸੀ, ਅੱਜ ਵੀ ਕਰ ਰਹੇ ਹਾਂ, ਔਰ ਬੜਾ ਅੱਛਾ ਲੱਗਦਾ ਹੈ ਜਦੋਂ ਜਿਸ ਜਗ੍ਹਾ ਦੇ ਪ੍ਰਤੀ ਸਾਡੀ ਆਸਥਾ ਹੋਵੇ ਔਰ ਸੰਗਤ ਉਸ ਜਗ੍ਹਾ ਦੇ ਪ੍ਰਤੀ ਖੂਬਸੂਰਤ ਸ਼ਬਦਾਂ ਦਾ ਇਸਤੇਮਾਲ ਕਰੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਹੀ ਜਾਂਦੀ।
ਮੈਂ ਤੁਹਾਡੀ ਜਾਣਕਾਰੀ 'ਚ ਹੋਰ ਵਾਧਾ ਦਿੰ- ਕਰਦਾ ਕਿ ਜਿਹੜੇ ਮਹਾਂਪੁਰਸ਼ ਸੰਤ ਆਪਾਂ ਟੀਵੀ ਤੇ ਨਹੀਂ ਨਾ ਦੇਖੇ, ਮੰਨ ਲਓ ਕਹਿ ਲਓ ਕਿ ਦੇਖਣ ਲਈ ਤਰਸਦੇ ਤੇ ਉਹ ਸਾਨੂੰ ਇੱਥੇ ਮਿਲੇ।
ਕੀ ਬਾਤ।
ਤੇ ਕਲਾਕਾਰ ਜਿਨ੍ਹਾਂ ਨੂੰ ਆਪਾਂ ਤਰਸਦੇ ਹਾਂ ਕਿ ਕਲਾਕਾਰ ਦੇਖਣ ਜਾਣਾ ਕਿ ਬਹੁਤ ਦੂਰ ਤੇ ਦਿਖਣੇ ਪਿੱਛੋਂ, ਉਹ ਕਲਾਕਾਰ ਇੱਥੇ ਸਾਨੂੰ ਮਾਈ ਜੀ ਦੀ ਕਿਰਪਾ ਨਾਲ ਸਾਰੇ ਹੀ ਕਲਾਕਾਰ ਨਾ ਮਤਲਬ ਕਹਿ ਲਓ ਕਿ ਆਪਾਂ ਜੇ ਕਹਿ ਲਈਏ ਤਾਂ ਪੰਦਰਾਂ ਸਾਲਾਂ 'ਚ ਇੰਨੇ ਕਲਾਕਾਰ ਨਹੀਂ ਕਿਸੇ ਤੋਂ ਕਰਾਏ ਜਾਂਦੇ ਜਿੰਨੇ ਇੱਥੇ ਇੱਕ ਦਿਨ 'ਚ ਹੁੰਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿ ਟਾਈਮ ਘੱਟ ਹੁੰਦਾ, ਕਲਾਕਾਰ ਜ਼ਿਆਦਾ ਹੁੰਦੇ ਆ।
ਜ਼ਿਆਦਾ ਮੈਂ ਬ- ਬਿਲਕੁਲ ਦੇਖਿਆ ਹੈ। ਹਾਂ।
ਹਾਂਜੀ, ਤੇ ਰਮਾਇਣ ਦਾ ਪਾਠ।
ਅੱਛਾ, ਇੱਥੇ ਹੀ ਫਿਰ।
ਹਾਂਜੀ, ਇੱਥੇ ਹਾਂਜੀ, ਉਹਨਾਂ ਤੋਂ ਹੀ।
ਉਹ ਉਹ- ਉਹਨਾਂ ਦਿਨਾਂ 'ਚ ਹੀ ਹੁੰਦਾ ਫਿਰ? ਉਹਨਾਂ ਦੇ ਤੇ ਫਿਰ ਉਸ ਤੋਂ ਬਾਅਦ ਭਗਵਤ ਉਹ ਉਸ ਤੋਂ ਪਹਿਲਾਂ।
ਭਾਗਵਤ ਕਥਾ ਪਹਿਲਾਂ ਜੀ ਸਟਾਰਟ ਹੋਈ ਤੇਈ ਤੋਂ। ਹਾਂਜੀ, ਤੇਈ ਤੋਂ।
ਓਕੇ।
ਤੇਈ ਤੋਂ ਲੈ ਕੇ ਤੀਹ ਤੱਕ, ਸੱਤ ਦਿਨ ਜੀ।
ਦਿਨ ਚੱਲਦੀ ਫਿਰ? ਸੱਤ ਦਿਨ ਚੱਲਦੀ।
ਹਾਂਜੀ, ਤਿੰਨ ਦਿਨ ਦਾ ਰਮਾਇਣ ਦਾ ਪਾਠ ਜੀ।
ਇਹ ਫਿਰ ਕਿੱਥੋਂ ਤੁਸੀਂ ਅ, ਸੰਗਤ ਜਿਹੜੀ ਕਰਦੇ ਨੇ ਆ ਕੇ ਰਮਾਇਣ ਦਾ, ਭਗਵਤ ਗੀਤਾ ਦਾ, ਇਹ ਕਿੱਥੋਂ ਫਿਰ ਕ- ਅ, ਮਤਲਬ ਬੁਲਾ- ਬੁਲਾਇਆ ਜਾਂਦਾ?
ਇਹ ਇਸ ਵਾਰੀ ਮਾਈ ਜੀ ਵਰਿੰਦਾਵਨ ਤੋਂ ਬੁਲਾ ਰਹੇ ਆ।
ਅੱਛਾ, ਵਰਿੰਦਾਵਨ ਤੋਂ ਆ ਰਹੇ ਨੇ। ਸੋ ਦੋਸਤੋ, ਵਾਕਈ ਉਦੋਂ ਅਸੀਂ ਉਸ ਸਟੇਜ ਦੇ ਉੱਪਰ ਮੈਂ ਤਾਂ ਚੜ੍ਹ ਨਹੀਂ ਸਕਿਆ ਸੀ ਕਿਉਂਕਿ ਇਜਾਜ਼ਤ ਨਹੀਂ ਸੀ ਮੀਡੀਆ ਨੂੰ ਜਾਣ ਦੀ, ਲੇਕਿਨ ਕੈਮਰਾਮੈਨ ਜ਼ਰੂਰ ਜਾ ਕੇ ਆਇਆ ਸੀ। ਮਾਤਾ ਜੀ ਉਸ ਵੇਲੇ ਇੰਨੇ ਵਿਅਸਤ ਸੀ ਕਿ ਮੈਂ ਚਰਨੀ ਚਰਨ ਸਪਰਸ਼ ਕੀਤੇ ਇਹਨਾਂ ਦੇ। ਜੱਸਲ ਸਾਹਿਬ ਨੂੰ ਪਿਆਰ ਦਿੱਤਾ, ਪਰ ਮੈਨੂੰ ਅਜੇ ਤੱਕ ਉਦੋਂ ਦਾ ਪਿਆਰ ਨਹੀਂ ਦਿੱਤਾ। ਮੈਨੂੰ ਯਾਦ ਹੈ ਕਿਉਂਕਿ ਉਸ ਜਗ੍ਹਾ ਮਾਤਾ ਜੀ ਖੜੇ ਸੀ, ਸਾਰਿਆਂ ਦਾ welcome ਕਰਦੇ ਸੀ, ਲੇਕਿਨ ਮੈਂ ਦੂਰੋਂ ਹੀ ਨਮਸਕਾਰ ਕੀਤੀ। ਬਹੁਤ ਅੱਛਾ ਲੱਗਾ। ਸੋ ਹਮੇਸ਼ਾ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਸੋ ਇਸ ਕਰਕੇ ਉਸ ਵੇਲੇ ਬਿਜ਼ੀ ਬਹੁਤ ਸੀ, ਬਹੁਤ ਜ਼ਿਆਦਾ ਬਿਜ਼ੀ ਸੀਗੇ, ਇੰਨੇ ਬਿਜ਼ੀ ਸੀਗੇ ਕਿ ਮੈਨੂੰ ਯਾਦ ਹੈ ਜੱਸਲ ਸਾਹਿਬ ਸੀਗੇ, ਕਮਲਜੀਤ ਭਾਜੀ ਸੀਗੇ, ਇੱਕ ਦੋ ਮੈਂਬਰ ਸਾਡੇ ਹੋਰ ਸੀ ਔਰ ਕੈਮਰਾਮੈਨ ਨੂੰ ਵੀ ਨੀਚੇ ਉਤਾਰਿਆ ਗਿਆ। ਖੈਰ, ਉਹ ਜਿਹੜਾ ਦ੍ਰਿਸ਼ ਹੈ ਮੈਨੂੰ ਅਜੇ ਤੱਕ ਯਾਦ ਹੈ, ਉਹ ਕਦੇ ਨਹੀਂ ਭੁੱਲੇਗਾ। ਔਰ ਜੇ ਬਖਸ਼ਿਸ਼ ਹੋਈ, ਕਿਰਪਾ ਹੋਈ ਤੇ ਦੁਬਾਰਾ ਫਿਰ ਅਸੀਂ ਕਵਰ ਕਰਨ ਲਈ ਜ਼ਰੂਰ ਆਵਾਂਗੇ। ਜੈ ਸੰਤ।
ਬੋਲ ਸਾਚੇ ਦਰਬਾਰ ਕੀ ਆਪਣੇ ਆਪਣੇ ਗੁਰੂ ਮਹਾਰਾਜ ਕੀ ਉਸ ਵੇਲੇ ਜਦੋਂ ਨਿਆ ਸਾਲ ਦਾ ਪ੍ਰੋਗਰਾਮ ਹੁੰਦਾ ਜਾਂ ਗੁਰੂ ਜੀ ਦੀ ਵਰਸੀ ਸੀ ਗੁਰਪੂਰਨਿਮਾ ਵਾਲੇ ਦਿਨ ਇੱਕੀ ਜੁਲਾਈ ਦੀ, ਉਸ ਵੇਲੇ ਸੰਗਤ ਇੰਨੀ ਹੁੰਦੀ ਹੈ ਕਿ ਵੇਲੇ ਪਤਾ ਨਹੀਂ ਲੱਗਦਾ।
ਕੀ ਜੈ, ਜੈ।
ਚਲੋ ਜੇ ਕੋਈ ਸਾਡੇ ਕੋਲ ਗਲਤੀ ਵੀ ਹੋਵੇ ਤਾਂ ਮਾਫ ਕਰੇ ਸੰਗਤ, ਜਾਂ ਕੁਛ ਐਸਾ ਕਿਸੇ ਦਾ ਇਹ ਮਾਨ ਸਤਿਕਾਰ ਨਹੀਂ ਕੀਤਾ ਗਿਆ, ਉਹ ਮਹਾਰਾਜ ਦੇ ਘਰ ਜਦ ਆ ਜਾਂਦੇ ਹਾਜ਼ਰੀ ਲੱਗ ਜਾਂਦੀ, ਉਹਦਾ ਮਾਨ ਸਤਿਕਾਰ ਆਪਣੇ ਆਪ ਹੀ ਹੋ ਜਾਂਦਾ।
ਸਹੀ ਗੱਲ।
ਬਾਕੀ ਇੱਥੇ ਜੋ ਸੰਗਤਾਂ ਆਉਂਦੀਆਂ, ਜਿਸ ਤਰ੍ਹਾਂ ਮਨਪ੍ਰੀਤ ਨੇ ਕਿਹਾ ਭਾਗਵਤ ਕਥਾ ਹੁੰਦੀ, ਕਿਸੇ ਸਾਲ ਭਾਗਵਤ ਕਥਾ ਹੋ ਜਾਂਦੀ ਹੈ, ਕਿਸੇ ਟਾਈਮ ਸ਼੍ਰੀ ਰਮਾਇਣ ਜੀ ਦਾ ਪਾਠ ਰਖਾਇਆ ਜਾਂਦਾ, ਜਿਸ ਤਰ੍ਹਾਂ ਉਹਨਾਂ ਨੂੰ ਮਹਾਰਾਜ ਨੂੰ ਮਨਜ਼ੂਰ ਹੁੰਦਾ ਉਸੇ ਹੀ ਤਰ੍ਹਾਂ ਹੋ ਜਾਂਦਾ। ਬਾਕੀ ਸੰਗਤਾਂ ਤਾਂ ਇੱਥੇ ਆਪੇ ਹੀ ਆ ਕੇ ਸੇਵਾ ਕਰਦੀਆਂ, ਜਿਹਦੀ ਵੀ ਚਾਹੇ ਕੋਈ ਵਰਿੰਦਾਵਨ ਤੋਂ ਆਵੇ, ਚਾਹੇ ਸਾਡੇ ਪੰਜਾਬ ਤੋਂ ਇੱਥੇ ਕੋਈ ਕਰੇ, ਜਿਹਦੀ ਹਾਜ਼ਰੀ ਲੱਗਣੀ ਉਹਦੀ ਆਪਣੇ ਆਪ ਹੀ ਮਹਾਰਾਜ ਹਾਜ਼ਰੀ ਲਗਵਾ ਦਿੰਦੇ ਆ। ਤੇ ਬਾਕੀ ਇਹ ਡੇਰੇ ਸੰਗਤ ਦੇ ਸਿਰ ਸਿਰ ਤੇ ਚੱਲਦੇ ਆ, ਸੰਗਤ ਆਉਂਦੀ ਰਹਿੰਦੀ ਆ, ਉਹਨਾਂ ਦੇ ਹੀ ਸਿਰ ਤੇ ਚੱਲਦੇ। ਇੱਥੇ ਸਾਰਾ ਸਹਿਯੋਗ ਸੰਗਤ ਦਾ ਹੀ ਹੁੰਦਾ ਹੈ, ਸੰਗਤ ਨਾਲ ਹੀ ਡੇਰਾ ਆਬਾਦ ਹੁੰਦਾ ਹੈ। ਕਹਿੰਦੇ ਹੁੰਦੇ ਰੱਬ ਦਾ ਧੱਕਿਆ ਗੁਰੂ ਬਖਸ਼ਦਾ, ਗੁਰੂ ਦਾ ਧੱਕਿਆ ਚੇਲਾ ਬਖਸ਼ਦਾ, ਚੇਲੇ ਦਾ ਧੱਕਿਆ ਸੰਗਤ ਬਖਸ਼ਦੀ, ਸੰਗਤ ਦਾ ਧੱਕਿਆ ਫਿਰ ਕੋਈ ਨਹੀਂ ਬਖਸ਼ਦਾ। ਇਸ ਕਰਕੇ ਜੋ ਸੰਗਤ ਦੇ ਬੋਲ ਹੁੰਦੇ ਆ ਉਹ ਸਦਾ ਹੀ ਸਤਿਕਾਰਯੋਗ ਹੁੰਦੇ ਆ। ਤੇ ਇੱਦਾਂ ਹੀ ਆਪਣੇ ਬੱਚਿਆਂ ਨੂੰ ਆਪਣੀ ਮਾਂ ਬਾਪ ਦੀ ਸੇਵਾ ਕਰਨ ਦਾ ਬਲ ਬਖਸ਼ੇ। ਅਸੀਂ ਫਿਰ ਇਹ ਦੁਬਾਰਾ ਤੋਂ ਬੋਲ ਬੋਲ ਰਹੇ।
ਮਿਹਰਬਾਨੀ।
ਜੈ।